ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਆਪ ਜੀ ਦੇ ਰੂਬਰੂ ਹੋ ਰਿਹਾ ਹਾਂ ਕਿਉਂਕਿ ਪੰਜਾਬ ਦੇ ਵਿੱਚ ਪੰਚਾਇਤ ਇਲੈਕਸ਼ਨਾਂ ਦਾ ਅੱਜ ਇਲੈਕਸ਼ਨ ਕਮਿਸ਼ਨ ਨੇ ਐਲਾਨ ਕਰਨਾ। ਬੜੇ ਚਿਰ ਦਾ ਇਲੈਕਸ਼ਨਾਂ ਨੂੰ ਤਰਕਾ ਤਰਕਾ ਕੇ ਸਰਕਾਰ ਨੇ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਕਿ ਕਿਸੇ ਤਰੀਕੇ ਨਾਲ ਅਸੀਂ ਲੋਕਾਂ ਨੂੰ ਲਾਰੇ ਲੱਪੇ ਲਾ ਲਾ ਕੇ ਉਹਨਾਂ ਦੇ ਕੋਲੋਂ ਪਾਰਲੀਮੈਂਟ ਦੀਆਂ ਵੋਟਾਂ ਲੈ ਲਈਏ, ਫਿਰ ਅਗਲੀਆਂ ਵੋਟਾਂ ਦੇ ਸੰਬੰਧ ਵਿੱਚ ਬਾਈ ਇਲੈਕਸ਼ਨਾਂ ਦੇ ਬਾਰੇ ਸੋਚਿਆ ਗਿਆ। ਪਰ ਜੋ ਧਾਂਦਲੀ ਇਸ ਵਾਰੀ ਪੰਚਾਇਤ ਇਲੈਕਸ਼ਨਾਂ 'ਚ ਸਾਹਮਣੇ ਆ ਰਹੀ ਆ, ਜਿਹੜੀ ਵਾਰਡਬੰਦੀ ਕੀਤੀ ਗਈ ਆ ਚੁੱਪਚਾਪ, ਔਰ ਪਹਿਲੀ ਵਾਰ ਵੇਖਿਆ ਹੈ ਕਿ ਜਿਹੜੇ ਵੀਹ ਵੀਹ ਪੱਚੀ ਪੱਚੀ ਸਾਲ ਦੇ ਲੋਕ ਗੁਜ਼ਰ ਗਏ ਨੇ, ਜਿਨ੍ਹਾਂ ਦੀ ਡੈਥ ਹੋ ਚੁੱਕੀ ਆ, ਉਹਨਾਂ ਨੂੰ ਫੇਰ ਲਿਸਟਾਂ ਵਿੱਚ ਸ਼ਾਮਲ ਕੀਤਾ ਗਿਆ। ਉਹ ਲਿਸਟਾਂ ਵਿੱਚ ਸ਼ਾਮਲ ਕਰਕੇ ਤੇ ਆਪਣੇ ਬੰਦਿਆਂ ਦੇ ਨਾਂ ਲਿਖ ਕੇ ਤੇ ਗਿਣਤੀ ਪੂਰੀ ਕੀਤੀ ਗਈ ਆ। ਇੱਥੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਆ ਕਿ ਜਿਸ ਬੀਐਲਓ ਨੇ ਜਿਸ ਪਿੰਡ ਵਿੱਚ ਵੀ ਅੱਜ ਤੋਂ ਵੀਹ ਸਾਲ ਪਹਿਲਾਂ ਦੇ ਮਰੇ ਹੋਏ ਲੋਕਾਂ ਦੀਆਂ ਵੋਟਾਂ ਦੁਬਾਰਾ ਲਿਸਟ ਵਿੱਚ ਪਾਈਆਂ ਨੇ, ਉਹਨਾਂ ਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ ਆ। ਇਹ ਗੱਲ ਵੈਰੀਫਾਈ ਕਰਨੀ ਚਾਹੀਦੀ ਆ। ਔਰ ਬੜਾ ਵੱਡੀ ਇਹ ਜਿਹੜੀ ਆ ਬੇਇਨਸਾਫੀ ਆ ਕਿ ਜਿਉਂਦੇ ਲੋਕਾਂ ਨੂੰ ਲਾਂਭੇ ਰੱਖ ਕੇ ਤੇ ਮਰੇ ਲੋਕਾਂ ਦੀਆਂ ਵੋਟਾਂ ਪਾ ਦਿੱਤੀਆਂ। ਔਰ ਵਾਰਡਾਂ ਦੇ ਵਿੱਚ ਜਿੱਥੇ ਬਹੁਸੰਮਤੀ ਐਸਸੀ ਦੀ ਆ, ਉਹਨੂੰ ਜਨਰਲ ਕਰ ਦਿੱਤਾ ਗਿਆ, ਜਿੱਥੇ ਜਨਰਲ ਆ ਉੱਥੇ ਐਸਸੀ ਕਰ ਦਿੱਤਾ ਗਿਆ। ਇੱਕ ਇੱਕ ਘਰ ਦੇ ਤਿੰਨ ਤਿੰਨ ਜਗ੍ਹਾ ਤੇ ਟੋਟੇ ਕਰ ਦਿੱਤੇ ਗਏ। ਇਹ ਕਾਹਦੀ ਡੈਮੋਕ੍ਰੇਸੀ ਆ? ਕੀ ਇਹ ਸਰਕਾਰ ਇਨਸਾਫ ਦੇ ਨਾਲ ਚੋਣਾਂ ਕਰਾਉਣ ਵਾਲੇ ਬੰਨੇ ਤੁਰ ਰਹੀ ਆ? ਜਿਹੜੇ ਲੋਕ ਭੱਜ ਭੱਜ ਕੇ ਜਾ ਰਹੇ ਸੀ ਅਸੀਂ ਸਰਪੰਚ ਬਣਾਂਗੇ, ਹਰ ਪਿੰਡ ਚੋਂ ਤਿੰਨ ਤਿੰਨ ਚਾਰ ਚਾਰ ਆਦਮੀਆਂ ਕੋਲੋਂ ਭੁੱਗੇ ਲੈ ਲਏ ਗਏ ਨੇ। ਔਰ ਇਸ ਵਾਰੀ ਜੋ ਸੰਭਾਵਨਾ ਆ ਕਿ ਪੰਜਾਬ ਵਿੱਚ ਸਭ ਤੋਂ ਵੱਡਾ ਇਸ ਵੇਲੇ ਵਾਇਲੈਂਸ ਜਿਹੜੀ ਆ ਪੰਜਾਬ ਦੀਆਂ ਪੰਚਾਇਤ ਇਲੈਕਸ਼ਨਾਂ ਦੇ ਵਿੱਚ ਇਸ ਪਾਰਟੀ ਦੀ ਵਜ੍ਹਾ ਕਰਕੇ ਹੋਊਗੀ, ਕਿਉਂਕਿ ਇਸ ਪਾਰਟੀ ਦੇ ਕਰਿੰਦੇ ਜਿਨ੍ਹਾਂ ਨੇ ਤਿੰਨ ਤਿੰਨ ਚਾਰ ਚਾਰ ਬੰਦਿਆਂ ਦੇ ਕੋਲੋਂ ਭੁੱਗੇ ਫੜੇ ਨੇ, ਉਹ ਸਾਰੇ ਲਾਗੜਾਂ ਲਾਈ ਫਿਰਦੇ ਨੇ। ਜਿਹੜੇ ਪੁਰਾਣੇ ਕਾਂਗਰਸ ਦੇ ਸਰਪੰਚ ਸੀ, ਜਿਨ੍ਹਾਂ ਨੂੰ ਕਾਫੀ ਵੱਡੀਆਂ ਗ੍ਰਾਂਟਾਂ ਪਿਛਲੀ ਸਰਕਾਰ 'ਚ ਮਿਲੀਆਂ ਸੀ, ਉਹਨਾਂ ਨੂੰ ਦਾਬਾ ਮਾਰ ਕੇ ਉਹਨਾਂ ਕੋਲੋਂ ਕਾਫੀ ਮਾਲ ਜਿਹੜਾ ਇਕੱਠਾ ਕਰ ਲਿਆ ਗਿਆ ਵੀ ਤੁਹਾਡੀਆਂ ਇਨਕੁਆਇਰੀਆਂ ਨਹੀਂ ਹੋਣਗੀਆਂ। ਸਾਹਮਣੇ ਨਹੀਂ ਆਈ ਜਿੱਥੇ ਕਰੋੜਾਂ ਅਰਬਾਂ ਰੁਪਈਆਂ ਦਾ ਘਟਾਲਾ ਹੋਇਆ। ਮੈਂ ਆਪਣੀ ਪੰਚਾਇਤ ਦਾ ਰੌਲਾ ਪਾ ਪਾ ਕੇ ਥੱਕ ਗਿਆ, ਜਿਹਦੇ ਵਿੱਚੋਂ ਅੱਸੀ ਲੱਖ ਰੁਪਈਆ ਖਾਧਾ ਗਿਆ ਸੀ। ਉਹਦੀ ਇਨਕੁਆਇਰੀ ਦੇ ਸਿਲਸਿਲੇ ਦੇ ਵਿੱਚ ਇੱਕ ਥਾਂ ਬਾਈ ਲੱਖ ਰੁਪਈਆ ਦੋ ਚੀਜ਼ਾਂ ਦਾ ਸਿੱਧਾ ਖਾਧਾ ਗਿਆ, ਜਿਹਦੇ ਵਿੱਚੋਂ ਨੌਂ ਲੱਖ ਰੁਪਈਆ ਆਪੇ ਹੀ ਮਹਿਕਮੇ ਨੇ ਜਮ੍ਹਾਂ ਕਰਾਇਆ, ਮਹਿਕਮੇ ਨੇ ਐਡਮਿਨਿਸਟ੍ਰੇਟਰ ਲਾ ਕੇ ਪੈਸੇ ਖਾਧੇ ਸੀ। ਔਰ ਉਸ ਤੋਂ ਪਿੱਛੋਂ ਵੀ ਜਿਹੜੇ ਪੈਸੇ ਨੇ ਉਹਨਾਂ ਦਾ ਵੀ ਪਤਾ ਲੱਗਾ ਕਿ ਇਹਨਾਂ ਨੇ ਹੋਰ ਕਾਫੀ ਵੱਡੀ ਰਕਮ ਜਿਹੜੀ ਆ, ਜਦੋਂ ਕਿ ਸਾਡੇ ਇਸ ਵੇਲੇ ਪਿਛਲੀਆਂ ਇਨਕੁਆਇਰੀਆਂ ਚੱਲਣ ਡਈਆਂ ਨੇ, ਇੱਕ ਇਨਕੁਆਇਰੀ ਦਾ ਸਟੇ ਲੈ ਕੇ ਆਏ ਨੇ ਐਡਮਿਨਿਸਟ੍ਰੇਟਰ ਤੇ ਸੈਕਟਰੀ, ਤੇ ਦੂਜਿਆਂ ਪੈਸਿਆਂ ਨੂੰ ਵੀ ਹੜੱਪ ਕਰ ਜਾਣ ਦੀਆਂ ਚਾਲਾਂ ਜਿਹੜੀਆਂ ਚੱਲ ਚੱਲ ਕੇ ਪੈਸੇ ਕਢਾਏ ਗਏ ਨੇ, ਉਹਦੇ ਬਾਰੇ ਵੀ ਅਸੀਂ ਵੈਰੀਫਿਕੇਸ਼ਨ ਕਰ ਰਹੇ ਹਾਂ। ਦੂਸਰੇ ਨੰਬਰ ਤੇ ਮੈਂ ਇੱਕ ਗੱਲ ਸਾਰੇ ਹੀ ਆਪਣੇ ਜੁਝਾਰੂ ਵਰਕਰਾਂ ਨੂੰ ਕਹਿਣਾ ਚਾਹੁੰਦਾ ਤਕੜੇ ਹੋਵੋ, ਇਹ ਕਾਗਜ਼ ਰੱਦ ਨਹੀਂ ਕਰ ਸਕਦੇ। ਔਰ ਜਿਹੜੇ ਅਫਸਰ ਇਹਨਾਂ ਚੁਣ ਚੁਣ ਕੇ ਇਸ ਵੇਲੇ ਪ੍ਰੈਜ਼ਾਈਡਿੰਗ ਅਫੀਸਰ ਲਾਏ ਨੇ, ਉਹਨਾਂ ਨੂੰ ਮੈਂ ਕਹਿ ਦੇਣਾ ਚਾਹੁੰਦਾ, ਕਿਤੇ ਇਹਨਾਂ ਦੇ ਆਖੇ ਲਾ ਕੇ ਕੋਈ ਗਲਤੀ ਕਰਨ ਦੀ ਕੋਸ਼ਿਸ਼ ਨਾ ਕਰਿਓ। ਅਸੀਂ ਘਿਰਾਓ ਕਰਕੇ ਨੱਕ 'ਚ ਦਮ ਕਰ ਦਿਆਂਗੇ। ਕਿਸੇ ਬੰਦੇ ਦੇ ਵੀ ਕਾਗਜ਼ ਅਸੀਂ ਖਾਰਜ ਨਹੀਂ ਕਰਨ ਦੇਣੇ। ਚੋਣਾਂ ਹੋਣ, ਚੋਣਾਂ 'ਚ ਜਿਹੜਾ ਮਰਜ਼ੀ ਪਿੰਡ ਵਾਲੇ ਸਰਪੰਚ ਚੁਣ ਲੈਣ, ਉਹਨਾਂ ਦਾ ਹੱਕ ਬਣਦਾ ਆ, ਪਰ ਜਿਹੜੀ ਇਹ ਗੁੰਡਾਗਰਦੀ ਤੇ ਜਿਹੜੇ ਖੜਪੰਚ ਬਣਾਉਣ ਦੀ ਚਾਲ ਚੱਲੀ ਆ ਵੀ ਪੈਸੇ ਲੈ ਕੇ ਅਸੀਂ ਲੋਕਾਂ ਨੂੰ ਖੜੇ ਖਲੋਤੇ ਸਰਪੰਚ ਬਣਾਵਾਂਗੇ, ਉਹ ਅਸੀਂ ਹਰਗਿਜ਼ ਨਹੀਂ ਹੋਣ ਦਿਆਂਗੇ, ਜੋ ਮਰਜ਼ੀ ਹੋ ਜਾਵੇ। ਬਹੁਤ ਵੱਡੀ ਧਾਂਦਲੀ ਪੰਚਾਇਤ ਦੀਆਂ ਚੋਣਾਂ ਦੇ ਵਿੱਚ, ਵਾਰਡਾਂ ਦੇ ਵਿੱਚ ਔਰ ਜਿਹੜੇ ਪਿੰਡਾਂ ਦੇ ਵਿੱਚ ਐਸਸੀ ਔਰ ਜਨਰਲ ਇਹ ਇਹਨਾਂ ਨੇ ਰਿਜ਼ਰਵ ਕੀਤੀਆਂ ਨੇ ਸਰਪੰਚਾਂ ਦੀਆਂ ਸੀਟਾਂ, ਉਹ ਬਿਲਕੁਲ ਹੀ ਇਹਨਾਂ ਨੇ ਜੱਗੋਂ ਤੇਰ੍ਹਵੀਂ ਕਰ ਦਿੱਤੀ ਆ। ਜਿੱਥੇ ਚਾਰ ਚਾਰ ਪੰਜ ਪੰਜ ਵਾਰੀ ਜਨਰਲ ਆਇਆ ਆ, ਉੱਥੇ ਜਨਰਲ ਰਹਿਣ ਦਿੱਤਾ। ਜਿੱਥੇ ਐਸਸੀ ਆਇਆ ਲਗਾਤਾਰ, ਉੱਥੇ ਐਸਸੀ ਰਹਿਣ ਦਿੱਤਾ। ਜਿੱਥੇ ਐਸਸੀ ਆਬਾਦੀ ਆ, ਉਹਨਾਂ ਨੂੰ ਨਜ਼ਰਅੰਦਾਜ਼ ਕਰ ਦਿੱਤਾ। ਇਸ ਕਰਕੇ ਇਹ ਗੱਲ ਜਿਹੜੀ ਆ, ਇਹਨਾਂ ਦੇ ਵਾਸਤੇ ਹੀ ਇਹਨਾਂ ਦੀ ਕਬਰ ਬਣੇਗੀ। ਔਰ ਜਿਹੜੇ ਲੋਕ ਇਹਨਾਂ ਨੂੰ ਲਾਲਚ ਦੇ ਕੇ ਸਰਪੰਚੀਆਂ ਚ ਆਉਣਾ ਚਾਹੁੰਦੇ ਆ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਦੋ ਸਾਲ ਸਰਪੰਚੀ ਦੇ ਇਹ ਲੈ ਕੇ ਆਪਣੇ ਆਪ ਨੂੰ ਮੂੰਹ ਕਾਲਾ ਕਰਨ ਵਾਲੇ ਬੰਨੇ ਨਹੀਂ ਸੋਚਣਾ ਚਾਹੀਦਾ। ਪੰਜਾਬ ਦੇ ਆਪਾਂ ਲੋਕ ਆ, ਆਪਾਂ ਪੰਜਾਬ ਦੇ ਵਿੱਚ ਆਪਣੇ ਪਿੰਡਾਂ ਵਿੱਚ ਰਹਿਣਾ, ਆਪਣਾ ਭਾਈਚਾਰਾ ਮਜ਼ਬੂਤ ਰੱਖੋ। ਸਾਰੇ ਇਕੱਠੇ ਹੋ ਕੇ ਬਹਿ ਕੇ ਜਿਹੜਾ ਬੰਦਾ ਸਮਝਦਾ ਕਿ ਮੈਂ ਪਿੰਡ ਦੀ ਸੇਵਾ ਕਰਾਂਗਾ, ਮੈਂ ਸਿਰਫ ਗ੍ਰਾਂਟਾਂ ਖਾਣ ਵਾਸਤੇ ਸਰਪੰਚ ਨਹੀਂ ਬਣਨਾ, ਕਿਉਂਕਿ ਗ੍ਰਾਂਟਾਂ ਨਹੀਂ ਮਿਲਣੀਆਂ, ਸਰਕਾਰ ਦੇ ਪੱਲੇ ਕੱਖ ਨਹੀਂ। ਪਹਿਲੀਆਂ ਦਿੱਤੀਆਂ ਜਿਹੜੀਆਂ ਉਹ ਵੀ ਕਢਾ ਕੇ ਖਾ ਲਈਆਂ ਨੇ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ, ਤਗੜੇ ਰਹੋ, ਇਕੱਠੇ ਹੋਵੋ ਆਪਸ ਵਿੱਚ। ਜਿਹੜਾ ਵੀ ਚੰਗਾ ਆਦਮੀ ਤੁਹਾਨੂੰ ਲੱਗਦਾ ਆ, ਉਹ ਸਾਰੇ ਇਕੱਠੇ ਹੋ ਕੇ ਪੰਚਾਇਤ ਬਣਾਓ ਔਰ ਪੰਚਾਇਤ ਉਹ ਬਣਾਓ ਜਿਹੜੀ ਇਨਸਾਫ ਕਰਨ ਵਾਲੀ ਹੋਵੇ, ਜਿਹੜੀ ਇਮਾਨਦਾਰ ਹੋਵੇ। ਜਿੱਥੇ ਵੀ ਤੁਸੀਂ ਮੈਨੂੰ ਆਵਾਜ਼ ਮਾਰੋਗੇ, ਮੈਂ ਤੁਹਾਡੇ ਨਾਲ ਤੁਹਾਡੇ ਕੋਲ ਆਣ ਕੇ ਖਲੋਵਾਂਗਾ। ਮੈਂ ਕੋਸ਼ਿਸ਼ ਕਰਾਂਗਾ, ਸਾਰਿਆਂ ਨੂੰ ਇਕੱਠਾ ਕਰਾਂਗਾ। ਆਪਣੇ ਵਿੱਚ ਸਲਾਹ ਮਸ਼ਵਰਾ ਕਰ ਲਓ, ਬਹੁਤੀ ਸਿਆਸੀ ਦਖਲਅੰਦਾਜ਼ੀ ਦੀ ਲੋੜ ਨਹੀਂ ਹੁੰਦੀ ਪੰਚਾਇਤ ਇਲੈਕਸ਼ਨਾਂ 'ਚ। ਇਹ ਜਿਹੜਾ ਰੋਜ਼ ਦੁਹਾਈ ਪਾ ਰਹੇ ਨੇ ਕਿ ਇਹ ਪੰਚਾਇਤ ਇਲੈਕਸ਼ਨਾਂ ਜਿਹੜੀਆਂ ਨੇ ਬਿਨਾਂ ਨਿਸ਼ਾਨ ਤੋਂ ਹੋਣਗੀਆਂ, ਜਿਨ੍ਹਾਂ ਭੜਵਿਆਂ ਨੂੰ ਇਹ ਪਤਾ ਹੀ ਨਹੀਂ ਕਿ ਅੱਜ ਤੱਕ ਪੰਚਾਇਤ ਦੀ ਚੋਣ ਕਦੀ ਵੀ ਕਿਸੇ ਪਾਰਟੀ ਦੇ ਨਿਸ਼ਾਨ ਤੇ ਹੋਈ ਨਹੀਂਗੀ, ਇਹ ਬੇਵਜ੍ਹਾ ਹੀ ਰੋਜ਼ ਬਕੜਵਾ ਕਰੀ ਜਾਂਦੇ ਨੇ ਕਿ ਐਤਵਾਰਾਂ ਪੰਚਾਇਤ ਇਲੈਕਸ਼ਨਾਂ ਪਾਰਟੀ ਨਿਸ਼ਾਨ ਤੇ ਨਹੀਂ ਹੋਣੀਆਂ। ਨਾਲ ਆਂਹਦੇ ਤੁਸੀਂ ਆਪਣੇ ਲੀਡਰਾਂ ਦੇ ਪੋਸਟਰ ਗਲੀਆਂ ਦੇ ਵਿੱਚ ਲਾ ਲਿਓ, ਕਿਉਂਕਿ ਇਹਨਾਂ ਨੂੰ ਭੁੱਖ ਸਿਰਫ ਆਪਣੀ ਫੋਟੋ ਦੀ ਪੋਸਟਰ ਲਾਉਣ ਦੀ ਆ, ਇਹਦੋਂ ਵੱਧ ਕੋਈ ਨਹੀਂ ਗੀ। ਇਹ ਤੁਸੀਂ ਲੜੋ ਮਰੋ, ਤੁਹਾਡੇ ਕਤਲ ਹੋਣ, ਤੁਹਾਡੇ ਤੇ ਛੱਬੀਆਂ ਬਣਨ, ਇਹਨਾਂ ਦਾ ਕੁਝ ਨਹੀਂ ਵਿਗੜਦਾ। ਤੁਸੀਂ ਪਿੰਡ ਵਿੱਚ ਰਹਿਣਾ, ਆਪਣੀ ਬਰਾਦਰੀ ਵਿੱਚ ਰਹਿਣਾ। ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਸਰਪੰਚੀ ਚੋਣ, ਪੰਚਾਇਤ ਦੀ ਚੋਣ ਬੜੇ ਪਿਆਰ ਦੇ ਨਾਲ ਭਾਈਚਾਰੇ ਨੂੰ ਮਜ਼ਬੂਤ ਰੱਖੋ, ਆਪਸ ਵਿੱਚ ਇਕੱਠੇ ਰਹੋ। ਜਿਹਦਾ ਜਿਹਨੂੰ ਜੀ ਕਰਦਾ ਹੈ ਵੋਟ ਪਾਉਣ ਦਾ, ਉਹਨੂੰ ਪਾਵੇ। ਚੰਗੀ ਸਰਪੰਚੀ ਦੀ ਚੋਣ ਕਰਕੇ ਪਿੰਡ ਵਿੱਚ ਸਾਫ਼ ਸੁਥਰੀਆਂ ਪੰਚਾਇਤਾਂ ਬਣਾਓ ਤਾਂ ਕਿ ਪਿੰਡਾਂ ਦਾ ਮਾਹੌਲ ਜਿਹੜਾ ਠੀਕ ਹੋ ਸਕੇ। ਇਹ ਅੱਜ ਮੈਂ ਬੇਨਤੀ ਕਰਨ ਵਾਸਤੇ ਤੁਹਾਡੇ ਰੂਬਰੂ ਹੋਇਆ ਆ। ਮੈਂ ਆਸ ਰੱਖਦਾ ਕਿ ਤੁਸੀਂ ਸਾਰੇ ਜਣੇ ਇਸ ਗੱਲ ਤੇ ਅਮਲ ਕਰੋਗੇ। ਜਿਹੜੇ ਇਹ ਪੱਤਿਆਂ ਵਾਂਗੂ ਹਿਲਦੇ ਫਿਰਦੇ ਨੇ ਕਿ ਅਸੀਂ ਇਧਰੋਂ ਸਰਪੰਚੀ ਲੈ ਲਈਏ, ਇਧਰੋਂ ਸਰਪੰਚੀ ਲੈ ਲਈਏ, ਰਾਤ ਨੂੰ ਮੰਜੀ ਤੇ ਬਹਿ ਕੇ ਇਹ ਸੋਚਿਆ ਕਰੋ ਵੀ ਕੀ ਇਹ ਸਾਡੀ ਕਰਤੂਤ ਚੰਗੀ ਆ ਜਿਹੜੀ ਅਸੀਂ ਕਰ ਰਹੇ ਹਾਂ। ਆਪਣੇ ਥਾਂ ਖਲੋ ਕੇ ਤਗੜੇ ਤਰੀਕੇ ਦੇ ਨਾਲ ਆਪਣੇ ਪਿੰਡ ਦੀ ਬਿਹਤਰੀ ਲਈ ਕੰਮ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।